ਖੰਨਾ ਦੇ ਖਾਟੂ ਸ਼ਾਮ ਮੰਦਿਰ ਮੱਥਾ ਟੇਕਣ ਪਹੁੰਚੀ ਗਾਇਕਾ amar noori, ਕੀਤੀ ਸ਼ਬੀਲ ਦੇ ਲੰਗਰ ਦੀ ਸੇਵਾ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ amar noori ਦੀ ਇਹ ਵੀਡੀਓ। amar noori Punjabi ਇੰਡਸਟਰੀ ਦੀ ਉਹਨਾਂ ਆਰਟਿਸਟ ਦੇ ਵਿੱਚੋਂ ਇੱਕ ਆਉਂਦੇ ਹੈ ਜੋ ਹਰ ਕਿਸੇ ਦੀ ਫੇਵਰੇਟ ਹੈ। ਉਹਨਾਂ ਨੂੰ ਹਰ ਕੋਈ ਪਸੰਦ ਕਰਦਾ, ਉਹਨਾਂ ਦੀ ਗਾਇਕੀ ਤੇ ਉਹਨਾਂ ਦੀ ਅਦਾਕਾਰੀ ਦਾ ਹਰ ਕੋਈ ਫੈਨ ਹੈ। ਰੀਸੈਂਟਲੀ ਉਹ ਮੰਦਿਰ ਪਹੁੰਚ, ਜਦ ਇੱਥੇ ਪਹੁੰਚ ਕੇ ਉਹਨਾਂ ਨੇ ਸ਼ਬੀਲ ਦੀ ਸੇਵਾ ਕੀਤੀ ਤਾਂ ਉਹਨਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ। ਵੈਲ, ਤੁਸੀਂ ਵੀ ਦੇਖੋ amar noori ਦੀ ਇਹ ਵੀਡੀਓ।
ਪਹਿਲਾਂ ਤਾਂ ਸਾਰਿਆਂ ਨੂੰ ਰਾਧੇ ਰਾਧੇ। ਬੜਾ ਵਧੀਆ ਲੱਗਿਆ ਜੀ। ਮੈਂ ਪਹਿਲੀ ਵਾਰੀ ਆਈ ਹਾਂ ਇਸ ਮ- ਇਹ ਖਾਟੂ ਸ਼ਾਮ ਮੰਦਿਰ ਜਿਹੜਾ ਖੰਨੇ 'ਚ ਬਣਿਆ ਹੋਇਆ, ਤੇ ਬਹੁਤ ਚੰਗਾ ਲੱਗਿਆ। ਮੇਰੀ ਮੇਰੀ ਬਹੁਤ ਦੇਰ ਤੋਂ ਤਮੰਨਾ ਸੀਗੀ ਕਿ ਮੈਂ ਇੱਥੇ ਆ ਕੇ ਦਰਸ਼ਨ ਕਰਾਂ, ਤੇ ਪਰ ਅੱਜ ਆਏ ਆ। ਆਪਣੇ ਸਾਰੇ ਅਸੀਂ ਏਕਤਾ ਕਲੱਬ ਫੇਅਰ ਜਿਹੜੇ ਸਾਡੇ ਹੈਗੇ ਨੇ ਅਹ ਖੰਨੇ ਤੋਂ ਸਾਡੀ ਜਿਹੜੀ ਬਣੀ ਹੋਈ ਆ ਸਾਡੀ ਸੁਸਾਇਟੀ, ਹਰ ਸਾਲ ਜਾਗਰਣ ਵੀ ਕਰਾਈਦਾ। ਜਾਗਰਣ ਵੀ ਹੁਣ ਆਪਣਾ ਜਲਦੀ ਅਨਾਉਂਸ ਹੋਣ ਵਾਲਾ ਹੈ, ਅਨਾਉਂਸ ਕਰ ਦਈਏ। ਨੌ ਦਸੰਬਰ ਹੈ ਜੀ ਸਾਡੇ ਜਾਗਰਣ ਦੀ, ਏਕਤਾ ਵੈਲਫੇਅਰ ਕਲੱਬ ਵੱਲੋਂ ਜਿਹੜਾ ਕਰਾਇਆ ਜਾਂਦਾ ਹਰ ਸਾਲ। ਔਰ ਇਸ ਵਾਰ ਵੀ ਬਹੁਤ ਅੱਛੇ ਅੱਛੇ ਗਵੱਈਏ ਆ ਰਹੇ ਨੇ, ਉਹ ਵੀ ਆਪਾਂ ਜਲਦੀ ਤੁਹਾਨੂੰ ਪੋਸਟਾਂ ਦੇ ਰਾਹੀਂ ਦਿਖਾ ਦਿਆਂਗੇ, ਹਜੇ ਅਸੀਂ ਰਿਵੀਲ ਨਹੀਂ ਕਰਨੇ ਉਹ। ਤੇ ਬਾਕੀ ਬਹੁਤ ਅੱਛਾ ਲੱਗ ਰਿਹਾ ਹੈ ਜਦੋਂ ਆਪਾਂ ਸਮਾਜ ਸੇਵਾ ਕਰਦੇ ਆ, ਲੋਕਾਂ 'ਚ ਜਾਂਦੇ ਆ, ਚੰਗਾ ਲੱਗਦਾ, ਭਗਤਾਂ ਦੇ ਵਿੱਚ ਬੈਠੀਦਾ ਹੈ। ਭਗਤਾਂ ਦੀ ਜੋ ਸ਼ਰਧਾ ਹੁੰਦੀ ਆ ਪਰਮਾਤਮਾ ਦੇ ਪ੍ਰਤੀ, ਜਿਵੇਂ ਮੈਂ ਹੁਣ ਅੰਦਰੋਂ ਹੀ ਆਈ ਆ, ਮੱਥਾ ਟੇਕ ਕੇ ਅੰਦਰ ਬੈਠੇ ਸੀ, ਭਜਨ ਗਾ ਰਹੇ ਸੀਗੇ, ਆਰਟਿਸਟ ਬੈਠੇ ਸੀ, ਬੜੇ ਵਧੀਆ ਗਾ ਰਹੇ ਨੇ, ਸੁਰੀਲੇ ਕਲਾਕਾਰ ਲੱਗੇ ਹੋਏ ਨੇ ਅੰਦਰ। ਤੇ ਉਹ ਜਿਵੇਂ ਸਾਰੇ ਸ਼ਰਧਾਲੂ ਝੂਮ ਰਹੇ ਸੀਗੇ, ਇੱਕ ਐਨਰਜੀ ਵੱਖਰੀ ਐਨਰਜੀ ਸੀਗੀ ਉੱਥੇ, ਬੜੀ ਰੂਹਾਨੀਅਤ ਭਰੀ ਐਨਰਜੀ ਸੀਗੀ। ਮੈਨੂੰ ਹਮੇਸ਼ਾ ਰੂਹਾਨੀਅਤ ਵਾਲੀ ਜਗ੍ਹਾ ਤੇ ਜਾ ਕੇ ਸਕੂਨ ਮਿਲਦਾ ਹੈ। ਮੈਂ ਆਪਣੇ ਹਜ਼ਾਰ ਕੰਮ ਛੱਡ ਕੇ ਵੀ ਪਹੁੰਚ ਜਾਂਦੀ ਹਾਂ। ਅੱਜ ਮੇਰਾ ਹੁਣ ਸ਼ੂਟ, ਮੇਰਾ ਲਗਾਤਾਰ ਹੀ ਸ਼ੂਟ ਚੱਲ ਰਿਹਾ ਸੀਗਾ ਵਾਇਸ ਆਫ ਪੰਜਾਬ ਦਾ, ਤੇ ਫਿਲਮ ਅੱਕੜ ਬੱਕੜ ਬੰਬਾ ਬੋ ਦਾ ਸ਼ੂਟ ਚੱਲ ਰਿਹਾ ਸੀ। ਉੱਥੇ ਲੰਚ ਟਾਈਮ ਹੋਇਆ, ਮੋਹਾਲੀ ਚੱਲ ਰਿਹਾ ਸੀ, ਉੱਥੇ ਮੈਂ ਲੰਚ ਟਾਈਮ ਦੇ ਵਿੱਚੋਂ ਇੱਕਦਮ ਭੱਜ ਕੇ ਆਈ ਹਾਂ। ਮੈਂ ਕਿਹਾ ਨਹੀਂ, ਮੈਂ ਉੱਥੇ ਜ਼ਰੂਰ ਹਾਜ਼ਰੀ ਜ਼ਰੂਰ ਲਗਵਾਉਣੀ ਆ। ਸੋ ਬਸ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਮੈਂ ਮੈਂ ਵਾਪਸ ਹੁਣ ਫੇਰ ਸ਼ੂਟ ਤੇ ਹਾਜ਼ਰੀ ਦੇਣੀ ਆ ਜਾ ਕੇ। ਚੰਗਾ ਲੱਗਦਾ ਹੈ ਤੁਹਾਡੇ ਸਾਰਿਆਂ ਨੂੰ ਮਿਲ ਕੇ, ਆਪਣੇ ਸ਼ਹਿਰਦਾਰ ਦੇ ਜਿਹੜੇ ਜਿੰਨੇ ਵੀ ਸ਼ਹਿਰਦਾਰੀ ਦੇ ਹੈਗੇ ਨੇ ਉਹਨਾਂ ਦੇ ਵਿੱਚ ਆ ਕੇ, ਕਿਉਂਕਿ ਬਹੁਤ ਟਾਈਮ ਘੱਟ ਲੱਗਦਾ, ਬਾਹਰ ਜ਼ਿਆਦਾ ਸ਼ੂਟਿੰਗਾਂ ਤੇ ਰਹੀਦਾ, ਤੇ ਜਦੋਂ ਵੀ ਮਿਲੀ ਤਾਂ ਆਪਣੇ ਸ਼ਹਿਰ ਦੇ ਲੋਕਾਂ ਨੂੰ ਬਹੁਤ ਚੰਗਾ ਲੱਗਦਾ, ਸਾਰੇ ਬਹੁਤ ਪਿਆਰ ਕਰਦੇ ਨੇ, ਬੜੀ ਰਿਸਪੈਕਟ ਕਰਦੇ ਨੇ। ਔਰ ਮੈਂ ਵੀ ਇਸ ਸ਼ਹਿਰ ਵਾਸਤੇ ਬਹੁਤ ਦੁਆਵਾਂ ਕਰਦੀ ਹਾਂ, ਸਾਡਾ ਸ਼ਹਿਰ ਹਮੇਸ਼ਾ ਹੱਸਦਾ ਵਸਦਾ ਰਵੇ, ਸਾਰੇ ਰਾਜ਼ੀ ਰਹਿਣ ਔਰ ਤਰੱਕੀਆਂ ਕਰੇ ਸਾਡਾ ਸ਼ਹਿਰ।
ਬੋਲੋ ਜੈਕਾਰਾ ਰਾਧੇ ਸ਼ਾਮ ਦੀ, ਬੋਲ
ਜੈ ਦਰਬਾਰ ਕੀ ਜੈ, ਰਾਧੇ ਰਾਧੇ, ਖਾਟੂ ਸ਼ਾਮ ਭਗਵਾਨ ਕੀ ਜੈ।